ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਮੈਂ ਅੱਜ ਸਿੱਖ ਧਰਮੀ ਫੌਜੀ ਆਸ਼ਰਮ ਦਾ ਪ੍ਰਧਾਨ ਬਲਦੇਵ ਸਿੰਘ ਅਰਦਾਸ ਹੋ ਰਿਹਾ ਹਾਂ ਔਰ ਅੱਜ ਆਹੀਂ ਆਏ ਬੜੇ ਦੁਖੀ ਹੀ ਕਿਉਂਕਿ ਸਾਨੂੰ ਸਾਲਾਂ ਬੱਧੀ ਹੋ ਗਏ 40 ਸਾਲ ਹੋ ਗਏ ਧਰਮੀ ਫੌਜੇ ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ ਇੱਥੇ ਮੈਂ ਥੋੜਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀ ਜੀਵਨ ਕਿ ਜਦੋਂ ਅਸੀਂ ਧਰਮੀ ਫੌਜੀ ਬੋਲਦੇ ਆ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰਨ ਲਈ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਥੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਤੇ ਉੱਥੇ अनेका ਮਲਕਾ ਕਾਲ ਤੱਕ ਦੇ ਹਟਾਟੇ ਵੀ ਹੋ ਜਾਂ ਹਜ਼ਾਰਾਂ ਸੰਗਤ ਮਾਰੀ ਜਾਂਦੀ ਆ ਔਰ ਉਹਦੇ ਫੈਸਲੇ ਕਰਕੇ ਉਹਦਾ ਮਲਕਾ ਸੱਚ ਜਾਗਰਣ ਕਰਨ ਲਈ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ ਜ਼ਖਮੀ ਹੋ ਗਏ ਸੀ ਜਿਹੜੇ ਅੰਟਰੋਗੇਟ ਹੋ ਗਏ ਇਹ ਤਿੰਨ ਗਰੁੱਪ ਜਿਹੜੇ ਨੇ ਅੱਜ ਮੰਜੀਆਂ ਦੇ ਉੱਤੇ ਪਏ ਨੇ ਇਹਨਾਂ ਨੂੰ ਵੇਖਣ ਦੀ ਲੋੜ ਆ ਬਾਕੀ ਜਿਹਨਾਂ ਡੇਸੇ ਫਰਾਂਸ ਸਰਵਸ ਨੇ ਜਾਂ ਹੋਰ ਜਿਹੜੇ ਤਰਮੀ ਫੌਜੂ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਇਹ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾਲ ਜੁੜੇ ਤੇ ਉਹ ਇੱਕ ਇੱਕ ਤਰਮੀ ਫੌਜੂ ਨੂੰ ਸਦਕੇ ਤੇ ਉਹਨਾਂ ਦੇ ਉਹਨਾਂ ਦੀ ਹਾਲਾਤ ਵੇਖਿਆ ਵੀ ਕਿਹੜੇ ਹਾਲਾਤ ਚ ਆਪਣਾ ਜੀਵਨ ਬਤੀਤ ਕਰ ਰਹੇ ਨੇ ਉਹ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਇੱਕ ਟੈਂਕ ਤੇ ਤੋਪਾਂ ਦਾ ਹਮਲਾ ਹੋ ਗਿਆ ਔਰ ਇਹ 40 ਸਾਲ ਦੇ ਵਿੱਚ ਇੱਕ ਹੱਲ ਕਿਉਂ ਨਹੀਂ ਹੋਇਆ ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੇ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨ ਪਰ ਲੋਧੀ ਦਾ ਜਿਹੜਾ ਉਹ ਹਲ ਹੋ ਰਿਹਾ ਸੀ ਔਰ ਜੇਕਰ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋ ਮੰਗ ਪੱਤਰ ਲੈ ਕੇ ਆਏ ਆ ਹਰਜਿੰਦਰ ਸਿੰਘ ਧਮੀ ਸਾਹਿਬ ਨੂੰ ਦਿੱਤਾ ਵਾ ਉਹਦੇ ਵਿੱਚ ਇਹ ਅਸੀਂ ਮੇਰ ਮੰਗ ਕੀਤੀ ਆ ਕਿ ਜਿਹੜਾ ਜੂਨ 1984 ਦਾ ਫੌਜੀ ਹਮਲਾ ਇਹਦਾ ਵੀ ਸੱਚ ਜਿਹੜਾ ਅਜਾਗਰ ਕੀਤਾ ਜਾਵੇ ਔਰ ਧਰਮੀ ਫੌਜੀਆਂ ਦੇ ਦਰਦ ਨੂੰ ਵੇਖ ਕੇ ਇਹਨਾਂ ਦਾ ਜੜਾ ਕੀਤਾ ਇਹ ਤਾਂ ਮੈਂ ਥੋੜਾ ਜਿਆਦਾ ਯਾਦ ਲਾਉਣਾ ਚਾਹੁੰਦਾ ਕਿ 17 ਨਵੰਬਰ 2014 ਨੂੰ ਪੰਜ ਸਿੰਘ ਸਾਂਭਾ ਨੇ ਜੱਤਰਮੀ ਫੌਜੀ ਕੁਰਬਾਨੀ ਨੂੰ ਮਾਨਤਾ ਦਿੱਤੀ ਸੀ ਔਰ ਸ਼ਹੀਦਾਂ ਦੀਆਂ ਫੋਟੋਆਂ ਜੇ ਸਿੱਖ ਚਾਹ ਕਰ ਲਾਉਣ ਦੇ ਵਿੱਚ ਪੰਜ ਸਿੰਘ ਸਾਂਭਾ ਦਾ ਫੈਸਲਾ ਵਾ ਤੇ ਜਿਹੜਾ ਅਜੇ ਤੱਕ 10 ਸਾਲਾਂ ਦੇ ਚ ਹਾਲੇ ਨਹੀਂ ਹੋਇਆ ਹੁਣ ਜਿਹੜੀ ਸਾਡੀ ਗੱਲਬਾਤ ਹੋਈ ਆ ਪ੍ਰਧਾਨ ਸਾਹਿਬ ਨਾਲ ਉਹਦੇ ਵਿੱਚ ਇਹ ਗੱਲ ਹੋਈ ਆ ਕਿ ਜੋ ਮੰਗ ਪੱਤਰ ਦਿੱਤਾ ਉਹਦਾ ਮੇਨ ਮੁੱਦਾ ਇਹ ਆ ਕਿ 84 ਦਾ ਵੀ ਜਿਹੜਾ ਵਾ ਉਹਦਾ ਵੀ ਜਿਹੜਾ ਸੱਕ ਚ ਅਜਾਗਰ ਕੀਤਾ ਜਾਵੇ ਨੰਬਰ 2 ਦੇ ਤੱਕ ਜਿਹੜੇ ਸ਼ਹੀਦ ਧਰਮੀ ਫੌਜੀ ਨੇ ਉਹਨਾਂ ਦੇ ਜਿਹੜੇ ਪੰਜ ਸਿੰਘ ਸਭਾ ਨੇ ਸਨ 14 ਦੇ ਵਿੱਚ ਜਿਹੜੀ ਆਪਣੇ ਫੋਟੋਆਂ ਲਾਉਣ ਲਈ ਕੀਤੀਆਂ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਲਾਈਆਂ ਜਾਣ ਔਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਧਰਮੀ ਫੌਜ ਨੂੰ ਮਾਨਤਾ ਦਿੱਤੀ ਆ 14 ਦੇ ਵਿੱਚ 5 ਸਖਸਾਂ ਮੰਨਤਾ ਦਿੰਦੇ ਨੇ ਲੇਕਿਨ 4 ਮਤੇ ਸ਼ਰਨਿਕਟੇ ਲੋ ਪਾਗੇ ਕਿ ਇਹ ਮਲਕੇ ਤਰਮੀ ਫੌਜੀ ਨਹੀਂ ਉਹ ਪੀਰ ਕੀਤੀ ਹੈ ਕਿ ਜਿਹੜਾ ਮੰਗ ਜਿਹੜਾ ਮਤਾ ਵਾ ਉਹਨੂੰ ਕੈਂਸਲ ਕਰਕੇ ਜਿਹੜੇ ਅਮਰ ਜਿਹੜੇ ਉਹ ਤੋਂ 84 ਦੇ ਵਿਰੋਧ ਦੇ ਵਿੱਚ ਬੈਰਕਾਂ ਛੜਕੇ ਅੰਮ੍ਰਿਤਸਰ ਨੂੰ ਉਚਾਲੇ ਪਾਏ ਸੀ ਉਹ ਸਾਰੇ ਤਰਮੀ ਫੌਜੀ ਮੰਨੇ ਜਾਣ ਔਰ ਅੱਜ ਪ੍ਰਧਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ ਦੂਸਰਾ ਉਹਨਾਂ ਨੇ ਕਹਾ ਕਿ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਉਹ ਲਾਵਾਂਗੇ ਤੀਸਰਾ ਉਹਨਾਂ ਨੇ ਟੈਸਟ ਭਰਾ ਤੋਂ ਟੈਲੀਫੋਨ ਕਰਕੇ ਹੁਣੇ ਪੁੱਛ ਲਿਆ ਵੀ ਕਿੰਨੇ ਸ਼ਹੀਦ ਨੇ ਔਰ ਚੌਥਾ ਉਹਨਾਂ ਨੇ ਕਹਾ ਕਿ ਤੁਹਾਨੂੰ ਛੇਤੀ ਤੋਂ ਛੇਤੀ ਸਿੰਘ ਸਭਾ ਨੂੰ ਕਹਿ ਕੇ ਤੁਹਾਨੂੰ ਸਨਮਾਨਤ ਜਿਹੜਾ ਕਲਾਵਾਂਗੇ ਇੱਥੇ ਥੋੜੀ ਵਿਚਾਰ ਨਹੀਂ ਗੱਲ ਆ ਕੱਤ ਮੈਂ ਮर्यादा ਨੂੰ ਜਾਣਨਾ ਮੈਂ ਅਮਰਤਾਰੀਆਂ ਦੇ ਅਕਾਲ ਤਾ ਇੱਥੇ ਡਿਊਟੀ ਵੀ ਕੀਤੀ ਆ ਉਹਨਾਂ ਕਿਹਾ ਕਰਨਾ ਮੈਂ ਐਸਾ ਅਕਾਲ ਤੱਕ ਦਿੱਤੇ ਸਾਡੇ ਪੂਰੇ ਬੰਦੇ ਫਿੱਟ ਨਹੀਂ ਬਣੇ ਕਿਸ ਨੇ ਦਾੜੀ ਰੰਗੀ ਆ ਤੇ ਕਿਸ ਨੇ ਕੱਟੀ ਆ ਤੁਸੀਂ ਲੰਬੇ ਪ੍ਰੋਗਰਾਮ ਰੱਖ ਕੇ ਮੰਜੀ ਹਾਲ ਜਿੱਤਾ ਉਥੇ ਕਰ ਦੋ ਇਹ ਹਮ ਮੰਗ ਰੱਖੀ ਆ ਔਰ ਜੋ ਮੰਗਾ ਹੀ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਤੁਹਾਡੇ ਮਸਲੇ ਹੱਲ ਹੋਣਗੇ ਹੁਣ ਭਰੋਸਾ ਕਿਦਾਂ ਕਾਮਯਾਬ ਹੁੰਦਾ ਇਹ ਸਮਾਂ ਦੱਸੇਗਾ ਉਹ ਸੰਗਤ ਦੱਸੇਗੀ ਖਾਸ ਹੈਗੀ ਆ ਤੁਹਾਨੂੰ ਕੀ ਤੁਹਾਨੂੰ ਕਾਮਯਾਬੀ ਮਿਲ ਸਕਦੀ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਹੋ ਪਾਈ। ਜੇ ਤਾਂ ਬੇਨਤੀ ਆ ਕਿ ਮੈਨੂੰ 17ਵਾਂ ਸਾ ਪ੍ਰਧਾਨ ਉਜਾਉਂਦਾ ਭਰੋਸਾ ਤੇ ਮੈਨੂੰ ਬਹੁਤ ਮਿਲੇ ਨੇ ਤੇ ਮੈਂ ਹੁਣ ਆਂਦਾ ਕਾਣਿਆ ਕੋੜੀ ਚੜਿਆ ਤੇ ਜਾਣਾ ਜਦੋਂ ਹਊ ਪਾ ਭਰੋਸਾ ਪੂਰਾ ਉਦੋਂ ਮੈਂ ਕਹਿ ਸਕਦਾ ਹਾਲੇ ਹਾਂ ਭਰੋਸਾ ਜਰੂਰ ਆ ਸਾਨੂੰ ਯਕੀਨ ਆ ਵੀ ਸਾਡੇ ਕੰਮ ਹੋਣਗੇ ਔਰ ਇਹ ਜੇ ਹੋਏ ਆਈ ਹੁਣ ਵੀ ਧੰਨਵਾਦ ਕਰਦੇ ਆ ਫੇਰ ਵੀ ਅਸੀਂ ਧੰਨਵਾਦ ਕਰਾਂਗੇ